ਮੈਂ ਵਾਪਰੇ ਘਟਨਾ ਦਾ ਗੱਲ ਇੱਕ ਦੂਜਾ ਭਤੀਜਾ ਬਾਹਰ ਗਿਆ ਹੋਇਆ ਉਹਦਾ ਜਨਮ ਦਿਨ ਥੀ ਪੂਰੇ ਖੇਤ ਬੈਠੇ ਨਵੇਂ ਮੁੰਡੇ ਇਕੱਠੇ ਹੋਰੇ ਜਿਹੜੇ ਪੜਦੇ ਤੇ ਨਾ ਪਾਰਟੀ ਕਰੀ ਤੀ ਕੋਈ ਸਮਾਨ ਸਮੂਨ ਲੈਣ ਗਈ ਤੀ ਜੀ ਖਾਣ ਪੀਣ ਵਾਲਾ ਬਸ ਉਥੋਂ ਮੁੜਦੇ ਹੋਏ ਸੰਤਾਈ ਪਤਾ ਲੱਗਿਆ ਵੀ ਇਹਨੇ ਐਕਸੀਡੈਂਟ ਹੋ ਗਿਆ ਪਹਿਲਾਂ ਵੀ ਦੋ ਤਿੰਨ ਵਾਰ ਐਕਸੀਡੈਂਟ ਹੋ ਚੁੱਕੇ ਨੇ ਪਰ ਠੇਕੇਦਾਰ ਦੇ ਵੱਲ ਕੋਈ ਧਿਆਨ ਹੀ ਨਹੀਂ ਦੇ ਰਿਹਾ ਜੀ ਬਈ ਵਾਪਰੀ ਬਾਣੀ ਕਰ ਰਹਾ ਹੈ ਬਈ ਵਾਪਰੀ ਘਟਨਾ ਦਾ ਗੱਲ ਇੱਕ ਦੂਜਾ ਭਤੀਜਾ ਬਾਹਰ ਗਿਆ ਹੋਇਆ ਉਹਦਾ ਜਨਮ ਦਿਨ ਸੀ ਪੂਰੇ ਖੇਤ ਬੈਠੇ ਨੇ ਮੁੰਡੇ ਇਕੱਠੇ ਹੋਰੇ ਜਿਹੜੇ ਪੜਦੇ ਤੇ ਨੇ ਪਾਰਟੀ ਕਰੀ ਤੀ ਕੋਈ ਸਮਾਨ ਸਮੂਨ ਲੈਣ ਗਈ ਤੀ ਜੀ ਖਾਣ ਪੀਣ ਵਾਲਾ ਬਸ ਉਥੋਂ ਮੁੜਦੇ ਹੋਏ ਸੰਦਾਂ ਹੀ ਪਤਾ ਲੱਗਿਆ ਵੀ ਇਹ ਕਹਿੰਦੇ ਐਕਸੀਡੈਂਟ ਹੋ ਗਿਆ ਬਈ ਮੈਂ ਪਹਿਲਾਂ ਵੀ ਦੋ ਦਿਨ ਬਾਰ ਐਕਸੀਡੈਂਟ ਹੋ ਚੁੱਕੇ ਨੇ ਪਰ ਠੇਕੇਦਾਰੇ ਦੇ ਵੱਲ ਕੋਈ ਧਿਆਨ ਹੀ ਨਹੀਂ ਦੇ ਰਿਹਾ ਜੀ ਅਸੀਂ ਦੋ ਤਿੰਨ ਵਾਰ ਬੇਨਤੀ ਵੀ ਕਰਕੇ ਆਏ ਆ ਪਰ ਉਹਨਾਂ ਨੇ ਕੋਈ ਧਿਆਨ ਨਹੀਂ ਉਹ ਕਹਿੰਦੇ ਵੀ ਅਹੀਂ ਚੱਲ ਜਾਂਦਾ ਸੀ ਸ਼ੀਤੀ ਚਾਰ ਕਰਦਾ ਐਂ ਕਰਨਾ ਬਾ ਕਰਨਾ 1 ਮਹੀਨੇ ਤੋਂ ਵੱਧ ਹੋ ਗਿਆ ਪੱਟੇ ਨੂੰ ਪਰ ਹਜੇ ਤੱਕ ਕੋਈ ਨਾ ਰਸਤਾ ਚੱਲਦਾ ਕਰਾ ਚੰਗੇ ਢੰਗ ਦਾ ਨਾ ਕੋਈ ਸੇਫਟੀ ਹੈ ਭਾਈ ਜੀ ਕਹੇ ਪਰਿਵਾਰ ਜਿਵੇਂ ਦੇਖਦੇ ਤੁਸੀਂ ਮੁੰਡੇ ਨੂੰ ਬਾਹਰ ਜਾਣਾ ਸੀ ਤੁਸੀਂ ਦੱਸੋ ਇੱਕ ਮੁੰਡੇ ਨੂੰ ਬਾਹਰ ਵੀ ਜਾਣਾ ਸੀ ਜਾਣਾ ਸੀ ਭਾਈ ਜੀ ਇੱਕ ਮੁੰਡੇ ਨੇ ਬਾਹਰ ਵੀ ਜਾਣਾ ਸੀਗਾ ਦੂਜੇ ਦੀ ਵੀ ਫੈਲਾਈ ਹੋਈ ਸੀਗੀ ਆਮ ਮੀਡੀਅਮ ਪਰਿਵਾਰ ਚੋਂ ਆ ਭਾਈ ਜੀ ਖੇਤੀਬਾੜੀ ਨਾਲ ਸੰਬੰਧਤਾਂ ਖੇਤੀਬਾੜੀ ਨਾਲ ਗੁਜ਼ਾਰਾ ਚੱਲਦਾ ਭਾਈ ਜੀ ਬਾਈ ਬਹੁਤ ਮੰਦਪਾਗੀ ਘਟਨਾ ਅੱਜ ਵਾਪਰੀ ਬਾਈ ਮੈਂ ਸਾਰਾ ਪਿੰਡ ਝੰਡੋੜ ਕੇ ਰੱਖਤਾ ਜਦੋਂ ਰਾਤ ਇਹ ਗੱਲ ਦਾ ਪਤਾ ਲੱਗਿਆ ਪਿੰਡ ਚ ਰੋਟੀ ਨਹੀਂ ਪੱਕੀ ਬਾਈ ਜੀ ਗੱਡੀ ਕਿਹੜੀ ਸੀ ਬਾਈ ਜੀ ਬਾਈ ਬਰਨਾ ਗੱਡੀ ਸੀਗੀ ਖਤਮ ਹੋ ਗਈ ਬਾਈ ਗੱਡੀ ਬਾਈ ਬਿਲਕੁਲ ਖਤਮ ਖਤਮ ਹੋ ਗਈ ਬਾਈ ਜੀ ਬਾਈ ਕੀ ਕਾਰਵਾਈ ਦੀ ਕੀ ਮੰਗ ਕਰਦੇ ਹੋ ਬਾਈ ਅਸੀਂ ਤਾਂ ਮੰਗ ਕਰਨਾ ਵੀ ਠੇਕੇਦਾਰ ਤੇ ਕਾਰਵਾਈ ਹੋਣੀ ਚਾਹੀਦੀ ਆ ਜਿਹੜੇ ਨੇ ਰਸਤਾ ਪਟਿਆ ਤੇ ਸਾਡੇ ਦੋ ਕੀਮਤੀ ਭਰਾ ਚਲੇ ਗਏ ਬਾਈ ਜੀ ਉਹਨਾਂ ਦੇ ਠੇਕੇਦਾਰ ਜਣ ਗੱਲੀ ਕਰਨ ਆਏ ਮੇਰਾ ਨਿਰਜੋਤ ਸਿੰਘ ਆ ਜੀ ਰੋਗੜਾ ਪੂਲ ਕੀ ਘਟਨਾ ਵਾਪਰੀ ਇਹ ਕੱਲ੍ਹ ਸ਼ਾਮ ਨੂੰ ਜੀ ਦਰਬੇ ਵੱਲੋਂ ਆ ਰਹੇ ਤੇ ਰੋਗੋਲੇ ਪਿੰਡ ਨੂੰ ਜਿਹੜਾ ਪੁਲ ਬਣ ਰਿਹਾ ਹੈ ਉਹਦੇ ਹੰਪ ਕਾਰਨ ਗੱਡੀ ਕੁਝ ਹੋ ਸਕਦਾ ਤੇਜ਼ ਹੋਵੇ ਹੰਪ ਦੇ ਗੱਡੀ ਮਤਲਬ ਜਦੋਂ ਨਾ ਰੁਕੀ ਕੰਟਰੋਲ ਨਾ ਹੋਇਆ ਤਾਂ ਪੁਲ ਟੱਪ ਕੇ ਗੱਡੀ ਜਿਹੜਾ ਕੋਈ ਉੱਥੇ ਟਾਲੀ ਸੀ ਉਹਦੇ ਵਿੱਚ ਵੱਜੀ ਤੇ ਮੌਕੇ ਤੇ ਆਤ ਹੋ ਗਏ ਸੀ ਇਹਨਾਂ ਨੂੰ ਬਾਬਰਸੀਆਂ ਨੇ ਹਸਪਤਾਲ ਲੈ ਕੇ ਗਏ ਉੱਥੇ ਸਾਨੂੰ ਉਹਨਾਂ ਨੇ ਮਤਲਬ ਕਿਹਾ ਵੀ ਨਾ ਜਵਾਬ ਦੇ ਦਿੱਤਾ ਤਾਂ ਉਸ ਤੋਂ ਬਾਅਦ ਫਿਰ ਅਸੀਂ ਸੀਵੀ ਹਸਤਾਲ ਲੈ ਕੇ ਗਏ ਸਾਡਾ ਮਨ ਨਹੀਂ ਖੜਿਆ ਹੈਗਾ ਤੇ ਉੱਥੋਂ ਵੀ ਸਾਨੂੰ ਜਵਾਬ ਮਿਲਿਆ ਕਿੰਨੇ ਬੰਦੇ ਸਵੇਹ ਜੱਡੀ ਸੀ ਦੋ ਬੰਦੇ ਸੀ ਕੱਢੀ ਜੀ ਦੋਨੇ ਦੋਸਤ ਸੀ ਇੱਕੇ ਪਿੰਡ ਦੇ ਸੀ ਹਾਂ ਦੋਨੇ ਦੋਸਤ ਸੀ ਜੀ ਰੋਗੜੇ ਪਿੰਡ ਦੇ ਸੀ ਕਿ ਜੀ ਸਤਿੰਦਰ ਸਿੰਘ ਤੇ ਲਾਡੀ ਸਿੰਘ ਕਿੰਨੀ ਕਿੰਨ੍ਹੀ ਉਮਰ ਸੀ ਬਾਈ ਜੀ ਇਹ ਤਕਰੀਬਨ ਜੀ 1 ਕੁ ਮਿੰਟ ਦਾ 18 20 ਸਾਲ ਦੀ ਉਮਰ ਸੀ ਜੀ ਇੱਕ ਦੀ 20 ਤੋਂ 22 ਸਾਲ ਦੀ ਉਮਰ ਸੀ ਜੀ ਜੀ ਪਤਾ ਲੱਗੇ ਬਾਹਰ ਬੋਰ ਵੀ ਜਾਣਾ ਸੀ ਹਾਂਜੀ ਇਹਨਾਂ ਨੇ ਬਾਹਰ ਜਾਣਾ ਸੀ ਜੀ ਪਹਿਲਾਂ ਜਿਹੜਾ ਮੁੰਡਾ ਤਿੰਦਰ ਹੈ 20 ਸਾਲ ਦਾ ਮੁੰਡਾ ਉਹਨੇ ਬਾਹਰ ਗਿਆ ਸੀ ਪਹਿਲਾਂ ਫਿਰ ਆ ਗਿਆ ਸੀ ਦੁਬਾਰਾ ਫਿਰ ਉਹਨੇ ਮਤਲਬ ਜਾਣਾ ਸੀ ਜਾਂ ਲਾਡੀ ਹੈ ਇਹਦਾ ਭਰਾ ਹੈ ਜਿਹੜਾ ਉਹ ਗਿਆ ਹੋਇਆ ਹੈ ਤੇ ਉਹਦਾ ਜਨਮ ਦਿਨ ਸੀ ਉਹਦੇ ਜਨਮ ਦਿਨ ਕਾ ਕੇ ਬੈਠੇ ਸੀ ਤੇ ਮੜਾ ਮੋਟਾ ਚਲੋ ਇੰਜੋਏ ਕਰਦੇ ਸੀਗੇ ਜਵਾਖ ਤੇ ਬਸ ਤੁਸੀਂ ਲੈਣ ਗਏ ਸੀ ਬਾਜ਼ਾਰ ਚੋਂ ਤੇ ਆਉਂਦੇ ਹੋਏ ਹਾਦਸਾ ਵਾਪਰਿਆ ਇਹਨਾਂ ਦਾ ਇਹ ਪਿੰਡ 'ਚ ਬਹੁਤ ਸੋਗ ਦੀ ਲਹਿਰ ਹੈ ਮੈਂ ਕਿਹਾ ਸਾਡੇ ਜੀ 2016 ਦੇ ਵਿੱਚ 7 ਨੌਜਵਾਨ ਮੁੰਡੇ ਮਰੇ ਸੀਗੇ ਅੱਜ ਸਾਨੂੰ ਜਿਹੜਾ ਦੁੱਖ ਹੈ ਜਵਾ ਦਵਾਰੇ ਇਹ ਦੋ ਮੁੰਡੇ ਜਿਹਨਾਂ ਮਰੇ ਸਾਡੇ ਵਿੜੇ ਦੇ ਵਿੱਚ ਬਗੇਸਰਾ ਪੱਤੀ ਦੇ ਵਿੱਚ ਦਵਾਰੇ ਦੁੱਖ ਸਾਨੂੰ ਜਿਹੜਾ ਉਹ ਤਾਜ਼ਾ ਕਰਦਾ ਨਹੀਂ ਲਵੇ ਨਹੀਂ ਇਹ ਕੋ ਖੇਤ 'ਚ ਰਹਿੰਦੇ ਨੇ ਜੀ ਲਾਡੀ ਸਿੰਘ ਤੇ ਤੇ ਇਹ ਪਿੰਡ ਵਿੱਚ ਰਹਿੰਦੇ ਨੇ ਜੀ ਇਹ ਮੋੜੀ ਕੱਢਦੇ ਨੇ ਜੀ ਇਹ ਪੂਣੀਆ ਪਰਿਵਾਰ ਚੋਂ ਨੇ ਜੀ ਇੱਕੀ ਜਗ੍ਹਾ ਤੇ ਇਕੱਠੇ ਸੰਸਕਾਰ ਹਾਂਜੀ ਦੋਨਾਂ ਸੰਸਕਾਰ ਇੱਕ ਥਾਂ ਤੇ ਕਰਾਇਆ ਗਿਆ ਜੀ ਕੀ ਨਾਮ ਨੇ ਜਗਮੇਰ ਸਿੰਘ ਜੀ ਕਿਵੇਂ ਦੇਖ ਰਿਹਾ ਸਭ ਬਹੁਤ ਮੰਨਪਰ ਦੀ ਜੀ ਤਾਂ ਜੀ ਡੜਬੇ ਗਏ ਸੀਗੇ ਆਉਂਦੇ ਹੋਏ ਕੁਦਰਤੀ ਇਹ ਬਾਣਾ ਵਾਪਰ ਗਿਆ ਕੋਲ ਬਣਦਾ ਸੀ ਰਾਹ 'ਚ ਉਹਦੇ ਕਾਰਨ ਕੰਟਰੋਲ ਨਹੀਂ ਹੋਈ ਗੱਡੀ ਗੱਡੀ ਉਤੋਂ ਦੀ ਛਾਲ ਮਾਰ ਗਈ ਦੋਵੇਂ ਵਿੱਚੇ ਮਰ ਕੇ ਦੋਵੇਂ ਮੁੰਡੇ ਉਸੇ ਟਾਈਮ ਹਾਂ ਜੀ ਦੋਆ ਦੀ ਕਹੇ ਜੋ ਪਰਿਵਾਰ ਸੀ ਜੀ ਕਿਸ ਤਰ੍ਹਾਂ ਗੁਜ਼ਾਰਾ ਕਰਦੇ ਸੀ ਪਰਿਵਾਰ ਖੇਤੀਬਾੜੀ ਕਰਦੇ ਸੀ ਜੀ ਬਸ ਦੋਏ ਦੋਏ ਮੁੰਡੇ ਟਰੈਕਟਰ ਚਲਾਉਂਦੇ ਤੇ ਉਹ ਨਾ ਚਲਾਉਂਦਾ ਤੇ ਹਫਤਾ ਚਲਾਉਂਦਾ ਸੀ ਖੇਤੀਬਾੜੀ ਕਰਕੇ ਗੁਜ਼ਾਰਾ ਕਰਦੇ ਸੀ ਹਾਂ ਗੁਜ਼ਾਰਾ ਵੀ ਜਾਣਾ ਸੀ ਬੱਚੇ ਨੇ ਹਾਂ ਜੀ ਇੱਕ ਮੁੰਡੇ ਨੇ ਜਾਣਾ ਸੀਗਾ ਮੋੜੀ ਘੰਡਾਂ ਦੇ ਮੁੰਡੇ ਨੇ ਇਹ ਸਾਡਾ ਪੂਣੀਆ ਪਰਿਵਾਰ ਦਾ ਬੰਦਾ ਸੀ ਕੀ ਨਾਮ ਉਹ ਜੀ ਮੱਖਣ ਸਿੰਘ ਜੀ। ਉਹ ਕਿਵੇਂ ਦੇਖਦੇ ਸੋਡੇ ਪਿੰਡ ਤੋਂ ਬਹੁਤ ਵੱਡ ਪਰਿ ਘਟਨਾ ਵਾਪਰੀ ਹੈ। ਹਾਂ ਜੀ ਬਹੁਤ ਦੁਖਾਈ ਘਟਨਾ ਵਾਪਰੀ ਹੈ ਜੀ। ਕੱਲ ਸ਼ਾਮ ਦਾ ਹੀ ਜਦੋਂ ਇਹ ਘਟਨਾ ਵਾਪਰੀ ਹੈ ਪੌਣੇ 8 ਵਜੇ ਦੀ। ਪਿੰਡ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਹੈ ਜੀ। ਦੋਨੇ ਮੁੰਡੇ ਪਤੋਲੇ ਪਿੰਡ ਦੇ ਰਹਿਣੇ ਸੀ। ਹਾਂ ਜੀ ਸਾਡੇ ਪਿੰਡ ਦੇ ਰਹਿਣ ਵਾਲੇ ਦੇ ਇੱਕ ਮੁੰਡੇ ਨੇ ਬਾਹਰ ਹੀ ਜਾਣਾ ਸੀਗਾ ਥੋੜੇ ਟਾਈਮ ਦੇ ਵਿੱਚ। ਇੱਕ ਮੁੰਡਾ ਸਟੱਡੀ ਕਰ ਰਿਹਾ ਸੀ ਸ਼ਾਇਦ ਜੀ। ਛੋਟੀ ਉਮਰ ਸੀ ਉਹਨਾਂ ਦੀ। ਹੇ ਸਵਾਸੀ ਇਹ ਮੁੰਡਿਆਂ ਦਾ ਜੀ ਕਿੰਨੇ ਕਿ ਪਿੰਡ ਬਹੁਤ ਵਧੀਆ ਠੀਕ ਕਿੰਨੇ ਇੱਕ ਸਵਾ ਦੇ ਪਰਿਵਾਰ ਵੀ ਨੇ ਇੱਕ ਸਵਾ ਦੇ ਨੇ ਇਹਨਾਂ ਦੇ ਵਧੀਆ ਸ਼ਰੀਫ ਸੀ ਇੱਕ ਮੁੰਡੇ ਦਾ ਡੈਡੀ ਦੀ ਰ